ਕਦੇ ਵੀ ਭੁੱਲ ਕੇ ਇਹ 2 ਗੱਲਾਂ ਆਪਣੇ ਮਾਪਿਆਂ ਨਾਲ ਸ਼ੇਅਰ ਨਾ ਕਰੋ, ਬਣੇ ਹੋਏ ਕੰਮ ਵਿਗੜ ਜਾਣਗੇ। ਪਿਆਰਿਓ, ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਮਨ ਰੇ ਸਦਾ ਭਜੋ ਹਰ ਸ਼ਰਨਾਈ, ਗੁਰ ਕਾ ਸ਼ਬਦ ਅੰਤਰ ਵਸੈ ਤਾ ਹਰ ਵਿਸਰ ਨਾ ਜਾਈ। ਜਦੋਂ ਪਰਮਾਤਮਾ ਦੀ ਆਪਾਂ ਸ਼ਰਨ ਪੈ ਜਾਂਦੇ ਹਾਂ ਤੇ ਉਦੋਂ ਸਾਰੇ ਵਹਿਮ ਭਰਮ ਜਿਹੜੇ ਨੇ ਉਹ ਛੱਡ ਦੇਣੇ ਚਾਹੀਦੇ ਨੇ। ਗੁਰੂ ਦੇ ਸ਼ਬਦ ਦੇ ਰਾਹੀਂ ਸਾਰੀ ਆਤਮਿਕ ਬੋਧ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਗੁਰੂ ਦਾ ਸ਼ਬਦ ਜਦੋਂ ਹਿਰਦੇ ਵਿੱਚ ਵਸਦਾ ਹੈ, ਉਦੋਂ ਪਰਮਾਤਮਾ ਹਿਰਦੇ ਦੇ ਵਿੱਚ ਸਦਾ ਲਈ ਵਸ ਜਾਂਦਾ ਹੈ, ਉਹ ਫਿਰ ਵਿਸਰਦਾ ਨਹੀਂ ਹੈ। ਪਿਆਰਿਓ, ਜਿੱਥੇ ਪਰਮਾਤਮਾ ਦਾ ਵਾਸਾ ਹੋਵੇ ਉੱਥੇ ਕਾਰਜ ਕਿਵੇਂ ਵਿਗੜ ਸਕਦੇ ਨੇ? ਪਿਆਰਿਓ, ਕੁਝ ਗੱਲਾਂ ਤੇ ਸਾਨੂੰ ਡਰਾਇਆ ਜਾਂਦਾ ਹੈ ਕੁਝ ਲੋਕਾਂ ਦੇ ਵੱਲੋਂ ਜਿਹੜੇ ਵਹਿਮ ਭਰਮ ਦੇ ਵਿੱਚ ਫਸੇ ਹੋਏ ਨੇ। ਆਹ ਗੱਲ ਨਾ ਘਰੇ ਦੱਸੀਂ, ਤੂੰ ਆਹ ਨਾ ਦੱਸੀਂ, ਉਹ ਨਾ ਦੱਸੀਂ, ਤੇ ਬੰਦਾ ਇੰਨਾ ਕੁ ਚੋਰ ਹੋ ਜਾਂਦਾ ਹੈ, ਉਹ ਕੋਈ ਵੀ ਗੱਲ ਘਰੇ ਦੱਸਣ ਤੋਂ ਫਿਰ ਡਰਦਾ ਹੈ। ਉਹਦਾ ਮਤਲਬ ਹੁੰਦਾ ਵੀ ਮੈਂ ਕੋਈ ਗੱਲ ਘਰੇ ਨਾ ਦੱਸਾਂ, ਆਹ ਵੀ ਨਾ ਦੱਸਾਂ, ਉਹ ਵੀ ਨਾ ਦੱਸਾਂ, ਆਹ ਗੱਲ ਨਾ ਕਰਾਂ, ਉਹ ਗੱਲ ਨਾ ਕਰਾਂ ਘਰ ਦੇ ਵਿੱਚ। ਸਾਧ ਸੰਗਤ, ਬੜੇ ਜ਼ਿਆਦਾ ਮਨ ਦੇ ਵਿੱਚ ਭਰਮ ਹੁੰਦੇ ਨੇ, ਬੜੇ ਜ਼ਿਆਦਾ ਮਨ ਦੇ ਵਿੱਚ ਇੱਦਾਂ ਦੀਆਂ ਊਣਤਾਈਆਂ ਹੁੰਦੀਆਂ ਨੇ। ਪਿਆਰਿਓ, ਕਈ ਕਹਿੰਦੇ ਜੀ ਆਪਣਾ ਭੇਦ ਨਾ ਕਿਸੇ ਨੂੰ ਦਿਓ ਜੀ। ਸਾਧ ਸੰਗਤ, ਜੇ ਆਪਣਾ ਭੇਦ ਨਹੀਂ ਕਿਸੇ ਤੋਂ ਦਵਾਂਗੇ ਤੇ ਚੰਗੀ ਸਲਾਹ ਵੀ ਨਹੀਂ ਆਪਾਂ ਕਿਸੇ ਤੋਂ ਲੈ ਸਕਦੇ। ਸਾਧ ਸੰਗਤ, ਜਦੋਂ ਆਪਾਂ ਆਪਣੀ ਗੱਲ ਕਿਸੇ ਨੂੰ ਦੱਸਾਂਗੇ, ਆਪਣਾ ਕੋਈ ਐਸਾ ਮਿੱਤਰ ਦੋਸਤ, ਘਰਦਿਆਂ ਤੋਂ ਬਿਨਾਂ ਕੋਈ ਸੱਚਾ ਮਿੱਤਰ ਸਾਡਾ ਬਣ ਹੀ ਨਹੀਂ ਸਕਦਾ। ਸਾਧ ਸੰਗਤ, ਜੇ ਉਹਨਾਂ ਤੋਂ ਅਸੀਂ ਸਲਾਹ ਲਵਾਂਗੇ, ਘੱਟੋ ਘੱਟ ਜੇ ਸਾਡਾ ਬੁਰਾ ਵੀ ਹੋਣ ਜਾ ਰਿਹਾ ਹੋਏਗਾ ਤੇ ਅਸੀਂ ਬਚ ਤੇ ਜਾਵਾਂਗੇ, ਉਹ ਸਾਨੂੰ ਬਚਾ ਤੇ ਲੈਣਗੇ। ਇਹ ਗੱਲ ਸਾਨੂੰ ਸਮਝਣੀ ਪਏਗੀ। ਪਿਆਰਿਓ, ਇਹਨਾਂ ਵਹਿਮਾਂ ਭਰਮਾਂ 'ਚ ਨਾ ਪਿਓ ਜੇ ਵੀ ਆਹ ਕਾਰਜ ਦੱਸਣਾ ਨਹੀਂ ਜੀ, ਆਹ ਆਏ ਆ ਜੀ। ਠੀਕ ਹੈ, ਕੁਝ ਪ੍ਰਾਈਵੇਸੀ ਦੀਆਂ ਚੀਜ਼ਾਂ ਹੁੰਦੀਆਂ ਨੇ, ਪਰ ਜਿੱਥੇ ਅਸੀਂ ਕਿਸੇ ਨਾਲ ਕੋਈ ਡੀਲ ਕਰਨੀ ਹੋਵੇ ਜਾਂ ਅਸੀਂ ਕੋਈ ਬੇਗਾਨੇ ਬੰਦੇ ਦੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਉੱਥੇ ਕੋਈ ਸਾਨੂੰ ਪਤਾ ਹੋਵੇ ਇਹਦੇ ਵਿੱਚ ਸਾਡਾ ਫਾਇਦਾ, ਇਹਦੇ ਵਿੱਚ ਸਾਡਾ ਇਉਂ ਨੁਕਸਾਨ ਹੋਏਗਾ, ਉੱਥੇ ਸਾਨੂੰ ਕੁਝ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸੋਚਣੀਆਂ ਚਾਹੀਦੀਆਂ ਨੇ। ਉਹਨਾਂ ਚੀਜ਼ਾਂ ਨੂੰ ਅਸੀਂ ਜ਼ਰੂਰ ਵਿਚਾਰੀਏ। ਪਿਆਰਿਓ, ਇਹ ਕੁਝ ਗੱਲਾਂ ਤੇ ਸਾਨੂੰ ਜਿਹੜਾ ਹੈ ਉਹ ਜਾਣ ਬੁੱਝ ਕੇ ਦੱਸਿਆ ਗਿਆ, ਤੜਫਾਇਆ ਗਿਆ ਵੀ ਇਹ ਗੱਲ ਨਾ ਕਰੀਂ, ਆਹ ਨਾ ਹੋ ਜੇ, ਆਹ ਗੱਲ ਨਾ ਹੋ ਜੇ, ਆਹ ਨਾ ਹੋ ਜੇ। ਸਾਧ ਸੰਗਤ, ਜਿਹੜੇ ਲੋਕ ਆਪ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੁੰਦੇ ਨੇ, ਉਹ ਸਾਨੂੰ ਵੀ ਵਹਿਮਾਂ ਦੇ ਵਿੱਚ ਲਾ ਲੈਂਦੇ ਨੇ ਤੇ ਜਿਹਦੇ ਨਾਲ ਨੁਕਸਾਨ ਸਾਡਾ ਹੀ ਹੁੰਦਾ, ਕਿਸੇ ਹੋਰ ਦਾ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਨੇ, ਇਹੋ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ। ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਹਉਮੈ ਦਾ ਰੋਗ ਹੈ। ਇਹ ਸਰੀਰ ਹੈ, ਇਹ ਗੁਰੂ ਦਾ ਸਾਜਿਆ ਹੋਇਆ ਹੈ, ਪਰ ਇਹਦੇ ਵਿੱਚ ਹਉਮੈ ਦਾ ਜਿਹੜਾ ਰੋਗ ਆ ਗਿਆ ਨਾ, ਉਹਨੇ ਸਾਨੂੰ ਪਿੱਛੇ ਕਰ ਦਿੱਤਾ, ਉਹਨੇ ਸਾਨੂੰ ਹਰ ਇੱਕ ਚੀਜ਼ ਭੁਲਾ ਦਿੱਤੀ। ਸਤਿਗੁਰੂ ਕਹਿੰਦੇ ਨੇ ਵਹਿਮ ਦੇ ਵਿੱਚ ਨਾ ਪਈਂ।
ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ ਕੁਝ ਬਾਬੇ ਆਉਂਦੇ ਨੇ, ਕੁਝ ਅਜਿਹੇ ਇਨਸਾਨ ਆਉਂਦੇ ਨੇ ਜਿਹੜੇ ਸਾਡੇ ਮਨ ਦੀਆਂ ਦੋ ਚਾਰ ਗੱਲਾਂ ਹਰੇਕ ਦੀਆਂ ਹੁੰਦੀਆਂ ਨੇ। ਤੇਰੇ ਕੋਲੇ ਪੈਸਾ ਆਉਂਦਾ, ਤੂੰ ਟਿਕਦਾ ਨਹੀਂ, ਤੂੰ ਮਨ ਦੀ ਗੱਲ ਦੱਸ ਦਿੰਦਾ, ਫਿਰ ਧੋਖਾ ਖਾ ਜਾਂਦਾ, ਇੱਦਾਂ ਦੀਆਂ ਗੱਲਾਂ ਕਰਕੇ ਸਾਨੂੰ ਭਰਮਾ ਲੈਂਦੇ ਨੇ। ਸਾਧ ਸੰਗਤ, ਉਹ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਵੀ ਪਾ ਦਿੰਦੇ। ਜੇ ਤਾਂ ਅਸੀਂ ਉਹਨਾਂ ਦੀ ਗੱਲ ਸੁਣ ਲਈ, ਸਾਨੂੰ ਵਹਿਮਾਂ 'ਚ ਪਾ ਦਿੱਤਾ। ਪਰ ਯਾਦ ਰੱਖਿਓ ਵੀ ਗੁਰੂ ਵਹਿਮ ਦੇ ਵਿੱਚੋਂ ਕੱਢਦਾ ਹੈ, ਗੁਰੂ ਵਹਿਮ ਦੇ ਵਿੱਚ ਪਾਉਂਦਾ ਨਹੀਂ ਪਿਆਰਿਓ। ਜਿਹੜਾ ਗੁਰੂ ਵਹਿਮਾਂ ਦੇ ਵਿੱਚੋਂ ਕੱਢਦਾ ਹੋਵੇ ਤੇ ਪਿਆਰਿਓ, ਉਹ ਸਾਡੇ ਨਾਲ ਕਦੇ ਵੀ ਬੇਇਨਸਾਫੀ ਨਹੀਂ ਕਰ ਸਕਦਾ। ਸਾਧ ਸੰਗਤ, ਸਤਿਗੁਰੂ ਨੇ ਤੇ ਕਿਹਾ ਸਾਰੇ ਤੇਰੇ ਮਿੱਤਰ ਨੇ, ਸਾਰੇ ਤੇਰੇ ਦੋਸਤ ਨੇ, ਤੇ ਯਾਦ ਰੱਖੀ ਕੋਈ ਤੇਰਾ ਬੇਗਾਨਾ ਨਹੀਂ ਹੈ, ਸਾਰੇ ਤੇਰੇ ਆਪਣੇ। ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਯਾਦ ਰੱਖੀ ਸਾਰੇ ਤੇਰੇ ਆਪਣੇ ਹੀ ਨੇ। ਜਦੋਂ ਤੂੰ ਚੰਗਾ ਤੇ ਭੋਲਾ ਬਣ ਕੇ ਚੱਲੇਗਾ, ਸਤਿਗੁਰੂ ਨੂੰ ਨਾਲ ਲੈ ਕੇ ਚੱਲੇਗਾ, ਤੇ ਯਾਦ ਰੱਖੀ ਕੋਈ ਤੇਰਾ ਕੁਝ ਨਹੀਂ ਵਿਗਾੜ ਸਕਦਾ। ਸਾਰੇ ਤੈਨੂੰ ਆਪਣੇ ਹੀ ਨਜ਼ਰ ਆਉਣਗੇ, ਸਾਰੇ ਤੇਰੇ ਆਪਣੇ ਹੀ ਨੇ ਭਲਿਆ। ਇਹ ਗੱਲ ਯਾਦ ਰੱਖੀ, ਸਾਰੇ ਤੈਨੂੰ ਆਪਣੇ ਹੀ ਨਜ਼ਰ ਆਉਣਗੇ ਤੇ ਪ੍ਰਮਾਤਮਾ ਤੇਰਾ ਆਪ ਸਾਥ ਦੇਵੇਗਾ, ਤੇਰਾ ਉਹ ਬੁਰਾ ਕਦੇ ਹੋਣ ਹੀ ਨਹੀਂ ਦੇਵੇਗਾ। ਇਸ ਗੱਲ ਨੂੰ ਜ਼ਰਾ ਸਮਝ ਕੇ ਚੱਲੀਂ ਸਾਧ ਸੰਗਤ, ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝ ਕੇ ਚੱਲੀਏ। ਸਾਧ ਸੰਗਤ, ਕਾਰਜ ਉੱਥੇ ਵਿਗੜਦੇ ਨੇ ਜਿੱਥੇ ਸਾਡੇ ਮਨ ਦੇ ਵਿੱਚ ਕੋਈ ਚੋਰ ਹੋਵੇ, ਤੇ ਜਿੱਥੇ ਅਸੀਂ ਸੱਚ ਤੇ ਖੜ੍ਹੇ ਹਾਂ ਉੱਥੇ ਕਾਰਜ ਕੋਈ ਵਿਗੜਨ ਸਤਿਗੁਰੂ ਦਿੰਦੇ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।